ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆਂ ਚ ਦੋ ਹਜ਼ਾਰ ਸਤਾਰਾਂ ਮਾਡਲ ਸਵਿਫਟ ਡੀਜ਼ਲ ਦੀ ਮਿੱਤਰੋ, ਬਾਰਾਂ ਮਾਡਲ ਤੇ ਦੋ ਲੱਖ ਦਸ ਹਜ਼ਾਰ ਰੁਪਈਆਂ ਦੀ ਕਾਰ ਬਈ।
ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ।
ਹਾਂਜੀ, ਤੇ ਟਾਇਰ ਵਧੀਆ ਪਏ ਨੇ ਬਈ।
ਹਾਂਜੀ, ਟਾਇਰ ਨਵੇਂ ਦੀ ਕੰਡੀਸ਼ਨ 'ਚ ਨੇ।
ਰੇਟ ਇਹਦਾ?
ਰੇਟ ਇਹਦਾ ਕਾਰ ਦੇ ਦਾਂਗੇ ਜੀ ਆਪਾਂ ਇਹ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ।
ਹਾਂਜੀ ਮਿੱਤਰੋ ਬਈ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਈ ਜ਼ਿਲ੍ਹੇ ਸੰਗਰੂਰ ਦੇ ਵਿੱਚ ਖੜਾਂਗੇ SIDHU CAR BAZAR ਦੇ ਉੱਤੇ ਬਈ। ਸਸਤੀਆਂ ਕਾਰਾਂ ਲੈਣੀਆਂ ਕਿਸੇ ਨੇ ਬਈ ਵਧੀਆ ਕੰਡੀਸ਼ਨ ਦੀਆਂ, ਤਾਂ ਬਸ ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖਿਓ। ਤੁਸੀਂ ਰੇਟ ਸੁਣਿਓ ਹੁਣ ਕਿਹੋ ਜਿਹੇ ਰੇਟ ਰਹਿਣਗੇ ਬਈ। ਤੇ ਅੱਜ ਆਪਾਂ ਬੜੇ ਟਾਈਮ ਬਾਅਦ ਬਾਈ ਹਨਾ ਬਾਈ ਹੋਰਾਂ ਲਵੇ ਅੱਜ ਆਇਆ, ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਧੰਨਵਾਦ ਜੀ ਤੁਹਾਡਾ।
ਅੱਜ ਜਿਹੜੀਆਂ ਬਈ ਕਾਰਾਂ ਆਪਣੇ ਲਵੇ, ਕਾਰਾਂ ਕਿੱਦਾਂ ਦੀਆਂ ਨੇ?
ਹਾਂਜੀ, ਕਾਰਾਂ ਪੂਰੀਆਂ ਸਿਰਾਂ ਨੇ ਜੀ।
ਠੀਕ ਹੈ, ਰੇਟ, ਕੰਡੀਸ਼ਨ,
ਹਾਂਜੀ, ਰੇਟ ਵੀ ਪੂਰੇ ਸਿਰਾਂ ਨੇ, ਕੰਡੀਸ਼ਨਾਂ ਇੱਕ ਨੰਬਰ ਨੇ ਜੀ।
ਕਮੀ ਪੇਸ਼ੀ ਤਾਂ ਨਹੀਂ ਕੋਈ ਗੱਡੀਆਂ ਸਾਰੀਆਂ ਹੀ?
ਫਸਟ ਓਨਰ ਦੀਆਂ ਕਾਰਾਂ ਨੇ ਸਾਰੀਆਂ, ਕੋਈ ਕਮੀ ਪੇਸ਼ੀ ਨਹੀਂ ਮਿਲੂਗੀ, ਕੋਈ ਲੱਗੀ ਵੱਜੀ ਨਹੀਂ ਮਿਲੂ, ਕੋਈ ਪੀਸ ਚੇਂਜ ਨਹੀਂ ਮਿਲੂਗਾ।
ਠੀਕ ਹੈ,
ਠੀਕ ਹੈ ਜੀ, ਇੰਜਨ ਸੀਲਡ ਮਿਲਣਗੇ ਬਿਲਕੁਲ।
ਓਕੇ।
ਹਾਂਜੀ,
ਤੇ ਬਾਈ ਆਪਾਂ ਆਉਣਾ ਕਿੱਥੇ ਆ ਬਾਈ ਯਾਰਾਂ ਜੇ ਕਿਸੇ ਨੇ ਕਾਰ ਲੈਣੀ ਆ?
ਕਾਰ ਲੈਣੀ ਹੈ ਜੀ ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ, ਲੌਂਗੋਵਾਲ ਦੇ ਕੋਲ।
ਹਾਂ
ਠੀਕ ਹੈ ਜੀ। ਤੇ ਕਈ ਵੀਰ ਨਾ ਮੈਨੂੰ ਕਹਿੰਦੇ, ਜਿਹੜੀ ਤੁਹਾਡੀ ਵੀਡੀਓ ਪਹਿਲਾਂ ਦੇਖ ਰਹੇ ਨਾ ਚੱਲਦੀਆਂ, ਕਹਿੰਦੇ ਯਾਰ ਤੁਸੀਂ ਤਰੀਕ ਨਹੀਂ ਬੋਲਦੇ, ਕਿਹੜੀ ਤਰੀਕ ਆ, ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ।
ਹਾਂ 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 ਤਰੀਕ ਬੋਲ ਹੀ ਦੋ ਅੱਜ।
ਅੱਜ ਪੱਚੀ ਤਰੀਕ ਹੈ, ਠੀਕ ਹੈ ਜੀ, ਤੇ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਪੱਚੀ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਤੇ ਆਪਾਂ ਤਰੀਕ ਹੁਣ ਹਰ ਇੱਕ ਵੀਡੀਓ ਤੇ ਬੋਲਣੀ ਆ।
ਹਾਂਜੀ ਠੀਕ ਹੈ, ਲੈ ਬਈ
ਠੀਕ ਹੈ ਜੀ।
ਠੀਕ ਹੈ। ਹੁਣ ਇਹਦੀ ਗੱਲ ਕਰੀਏ ਆਹ ਕਾਰ ਦੀ, ਇਹ ਕਿਹੜਾ ਮਾਡਲ ਹੈ ਇਹ?
ਹਾਂਜੀ, ਇਹ ਸਤਾਰਾਂ ਮਾਡਲ ਹੈ ਜੀ,
ਇਹ Honda Amaze ਆ।
Honda Amaze ਦੋ ਹਜ਼ਾਰ ਸਤਾਰਾਂ ਮਾਡਲ, ਸਤਾਰਾਂ ਦੇ ਵੀ ਇਹ ਦਸਵੇਂ ਗਿਆਰ੍ਹਵੇਂ ਮਹੀਨੇ ਦੀ ਹੋ ਸਕਦੀ ਹੈ ਜੀ।
ਠੀਕ ਹੈ, ਠੀਕ ਹੈ ਵੀਰੇ, ਲਓ ਜੀ।
ਠੀਕ ਹੈ ਜੀ, ਫਸਟ ਓਨਰ ਦੀ ਕਾਰ ਆ।
ਹੂੰ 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 ਹੂੰ
ਕਾਰ ਦੀ ਕੰਡੀਸ਼ਨ ਚੈੱਕ ਕਰੋ, ਚੌਕੜਾ ਬਿਲਕੁਲ ਨਵਾਂ ਪਵਾਇਆ।
ਓਕੇ, ਕਲਾਈਮੇਟ ਕੰਟਰੋਲ ਏਸੀ ਵਾਲੀ ਹੈ ਬਾਈ ਹਨਾ, ਟਾਇਰ ਨਵੇਂ ਅਮੇਜ਼ ਅਪੋਲੋ ਦੇ।
ਹਾਂਜੀ ਹਾਂਜੀ,
ਬੈਕ ਸਾਈਡ ਦੀ ਗੱਲ ਕਰਦਾ ਬਾਈ ਨੂੰ ਕਹਿਣਾ ਵੀ ਬੈਕ ਸਾਈਡ ਤੋਂ ਦਿਖਾ ਦੂ, ਕਾਰ ਦੀ ਕੰਡੀਸ਼ਨ ਵਧੀਆ। ਇਹਦਾ ਵੀਰੇ ਬੋਨਟ ਖੋਲ ਦੋ ਹਨਾ, ਤੇ ਕਾਰ ਦੀ ਕੰਡੀਸ਼ਨ ਤੁਹਾਨੂੰ ਜੇ ਮੈਂ ਦਿਖਾਵਾਂ ਬਾਈ ਹਨਾ, ਤੁਹਾਨੂੰ ਪਤਾ ਲੱਗੂਗਾ ਜਦੋਂ ਆਓਗੇ, ਆ ਕੇ ਡੀਲ ਕਰੋਗੇ ਬਾਈ ਹਨਾ, ਤੁਸੀਂ ਕਹੋਗੇ ਵੀ ਇੱਕ ਤਾਂ ਰੇਟ ਤੇ ਗੱਲ ਕਰੀਏ ਵੀ ਕੁਆਲਿਟੀ ਕਾਰ ਦੀ ਹਨਾ।
ਬੌਂਡ ਖੋਲ ਦਿੰਦੇ ਆ ਜੀ, ਕੁਆਲਿਟੀ। ਹਾਂਜੀ,
ਆਹ ਦੇਖੋ ਬਾਈ ਬਿਲਕੁਲ।
ਏ ਬੀ ਐਸ ਬ੍ਰੇਕ ਦੇ ਵਿੱਚ।
ਹੂੰ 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 ਠੀਕ ਹੈ ਵੀਰੇ, ਠੀਕ ਹੈ, ਬਿਲਕੁਲ ਡਰਾਈ ਇੰਜਣ।
ਠੀਕ ਹੈ ਜੀ, ਬਿਲਕੁਲ ਸੀਲਡ ਕਾਰ ਹੈ, ਕੋਈ ਇੰਜਨ ਸੁੱਕਾ ਹੈ ਬਿਲਕੁਲ, ਚੈੱਕ ਕਰੋ।
ਉਹ ਦੇਖੋ ਬਾਈ ਨੂੰ ਕਹਿਣਾ ਵੀ ਉਧਰ ਕੈਮਰਾ ਮਾਰ ਦੂ ਨੀਚੇ ਬਾਈ, ਚੈੱਕ ਕਰੋ, ਬਿਲਕੁਲ ਡਰਾਈ ਇੰਜਣ ਪਿਆ ਬਾਈ।
ਹਾਂਜੀ
ਬਹੁਤ ਵਧੀਆ ਕਾਰ ਆ ਤੁਹਾਡੇ ਸਾਹਮਣੇ, ਜਦੋਂ ਸੈਲਫ ਮਾਰੋਗੇ ਆ ਕੇ ਬਾਈ ਹਨਾ। ਬਾਕੀ ਤੁਹਾਡੇ ਤੇ ਡਿਪੈਂਡ ਆ ਬਾਈ, ਤੁਹਾਨੂੰ ਸਾਰੀ ਕਾਰ ਦਿਖਾਤੀ, ਆਓ ਟਰਾਈ ਲਓ, ਤਸੱਲੀ ਕਰੋ ਪੂਰੀ ਬਾਈ ਹਨਾ।
ਹਾਂਜੀ ਹਾਂਜੀ,
ਤੇ ਇਹਦੀ ਹੁਣ ਗੱਲ ਕਰਾਂ ਬਈ, ਸਤਾਰਾਂ ਮਾਡਲ ਹੈ, ਰੇਟ?
ਸਤਾਰਾਂ ਮਾਡਲ ਹੈ ਜੀ ਤੇ ਫਸਟ ਓਨਰ ਦੀ ਕਾਰ ਹੈ, ਏਸੀ ਹੀਟਰ ਸਭ ਕੁਝ ਵਰਕਿੰਗ ਹੈ ਜੀ।
ਹਾਂ ਹਾਂ ਠੀਕ ਹੈ,
ਠੀਕ ਹੈ ਜੀ, ਰੇਟ ਦੇ ਦਾਂਗੇ ਆਪਾਂ ਇਹ ਕਾਰ ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ।
ਤਿੰਨ ਲੱਖ ਦਸ ਹਜ਼ਾਰ ਰੁਪਈਏ ਦੀ, ਮਾਨਤਾਨ ਕੁਛ ਹੋ ਜਾਊਗਾ।
ਹਾਂਜੀ, ਉਹ ਕਰਾਂਗੇ ਜੀ, ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦਾ ਫੁੱਲ ਕਰਾਂਗੇ ਜੀ, ਫੁੱਲ ਬਟਾ ਫੁੱਲ।
ਲੈ ਵੀ ਲੈ ਵੀ ਮਿੱਤਰੋ, ਗੱਲ ਕਰਾਂ ਤਿੰਨ ਲੱਖ ਤੇ ਦਸ ਹਜ਼ਾਰ ਰੁਪਈਏ ਦੇ ਸਤਾਰਾਂ ਮਾਡਲ ਦੀ ਵਾਈਟ ਕਲਰ ਦੇ ਵਿੱਚ ਹੋਂਡਾ ਦੀ ਅਮੇਜ਼, ਕਿਤੇ ਪਾਸੋਂ ਨਹੀਂ ਮਿਲਣੀ ਬਈ ਹਨਾ। ਜੇ ਗੱਲ ਕਰੀਏ ਵਗੈਰਾ ਲੋਨ ਵਗੈਰਾ ਦੀ ਤਾਂ ਹੋ ਸਕਦਾ ਤੁਹਾਡਾ ਪੂਰੇ ਦਾ ਪੂਰਾ ਲੋਨ ਵੀ ਹੋ ਸਕਦਾ ਇਹਦੇ ਤੇ ਬਈ ਹਨਾ।
ਹਾਂਜੀ, ਪੂਰੇ ਦਾ ਪੂਰਾ ਹੀ ਹੋ ਸਕਦਾ। ਹਾਂਜੀ
ਉਹ ਬਾਕੀ ਮੌਕੇ ਤੇ ਤੁਹਾਡੇ ਪ੍ਰੋਫਾਈਲ ਤੇ ਡਿਪੈਂਡ ਆ।
ਹਾਂਜੀ
ਅਗਲੀ ਪੋਲੋ ਆ ਗਈ ਬਈ ਆਪਣੇ ਲਈ, ਇਹ ਮਾਡਲ
ਇਹ ਪੋਲੋ ਆ ਗਈ ਜੀ ਦਸ ਮਾਡਲ ਜੀ, ਦਸ ਦੇ ਦਸਵੇਂ ਮਹੀਨੇ ਦੀ ਹੈ ਜੀ।
ਦਸ। ਠੀਕ ਹੈ,
ਕਾਰ ਦੀ ਕੰਡੀਸ਼ਨ ਚੈੱਕ ਕਰੋ,
ਠੀਕ ਹੈ ਵੀਰੇ। ਲੈ ਵੀ ਆ ਜਾਓ ਫਿਰ ਬਈ ਹਨਾ, ਕਾਰ ਦੀ ਕੰਡੀਸ਼ਨ ਦੇਖ ਲਓ ਤੁਹਾਡੇ ਸਾਹਮਣੇ। ਕਾਰ ਦੀ ਕੰਡੀਸ਼ਨ ਦੇਖੋ ਬਈ, ਬਿਲਕੁਲ ਵਧੀਆ ਪਈ ਹੈ, ਬਸ ਸੀਟ ਕਵਰ ਪੈਣਗੇ ਇਕੱਲੇ ਦੇ।
ਕੱਲੇ ਸੀਟ ਕਵਰ ਪੈਣ ਵਾਲੇ ਨੇ ਜੀ।
ਹਾਂ, ਬੰਦਾ ਸੀਟ ਕਵਰ ਆ ਉਹਦੇ ਪਵਾ ਲੇ।
ਜਿੰਨੀਆਂ ਆਪਣੇ ਕੋਲੇ ਅੱਜ ਅੱਠ ਕਾਰਾਂ ਨੇ, ਅੱਠੇ ਕਾਰਾਂ ਦੇ ਟਾਇਰ ਦੇਖਿਓ ਤੁਸੀਂ, ਬਿਲਕੁਲ ਨਵੇਂ ਚ ਮਿਲਣਗੇ।
ਠੀਕ ਹੈ, ਓਕੇ। ਲੈ ਵੀ ਹੂੰ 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 ਠੀਕ ਹੈ ਵੀਰੇ,
ਕਾਰਾਂ ਵੀ ਬਿਲਕੁਲ ਨਵੀਆਂ ਮਿਲਣਗੀਆਂ, ਟਾਇਰ ਵੀ ਬਿਲਕੁਲ ਨਵੇਂ ਮਿਲਣਗੇ, ਠੀਕ ਹੈ ਜੀ। ਤੇ ਕਾਰ ਨੂੰ ਚੈੱਕ ਕਰੋ ਅੰਦਰੋਂ ਬਾਹਰੋਂ, ਡੱਗੀ ਡੁੱਗੀ ਚੈੱਕ ਕਰੋ, ਕਹੀ ਜੀ ਡੱਗੀਆਂ ਪਈਆਂ ਨੇ ਅੱਜ ਕਾਰਾਂ ਦੀਆਂ।
ਠੀਕ ਹੈ ਵੀਰੇ। ਲੈ ਵੀ ਆਹ ਚੈੱਕ ਕਰੋ ਬਈ, ਹੈਂ ਤੁਹਾਡੇ ਸਾਹਮਣੇ ਤੁਹਾਨੂੰ ਡੱਗੀ ਦਿਖਾ ਦੀ ਚੱਕ ਕੇ ਬਈ ਇਹਦੀ,
ਹਾਂਜੀ, ਡੱਗੀਆਂ ਸਾਰੀਆਂ ਗੱਡੀਆਂ ਦੀਆਂ ਚੈੱਕ ਕਰੋ, ਦੇਖੋ ਪੂਰੀਆਂ ਸਾਫ ਸੁਥਰੀਆਂ ਡੱਗੀਆਂ ਨੇਗੀਆਂ, ਕੋਈ ਗਲੀਆਂ ਨਹੀਂ, ਕੋਈ ਰਸਟਿੰਗ ਨਹੀਂ, ਠੀਕ ਹੈ ਜੀ।
ਦੇਖੋ ਬਈ। ਹੂੰ
ਚੈੱਕ ਕਰੋ ਸਾਰੇ ਅੰਦਰੋਂ ਬਾਹਰੋਂ।
ਦੇਖੋ ਆਹ ਚੈੱਕ ਕਰ ਲਓ ਬਈ ਹਨਾ, ਕਬਜ਼ੇ ਕੁਬਜ਼ੇ ਆਹੀ ਚੀਜ਼ਾਂ ਚੈੱਕ ਕਰਦੇ ਆਪਾਂ ਅੱਗੇ ਬਈ ਹਨਾ।
ਹਾਂਜੀ ਹਾਂਜੀ
ਤੇ ਦਸ ਆਹ ਦੇਖੋ ਕਬਜ਼ੇ ਵੀ ਇਹਦੇ ਨਾਲ ਦੀ ਨੇ ਬਈ ਹਨਾ। ਦਸ ਮਾਡਲ ਚੈੱਕ ਕਰੋ, ਇਹਨਾਂ ਤਾਂ ਲਿਖੇ ਵੀ ਆਉਂਦੇ ਹੁੰਦੇ ਨੇ ਬਈ ਹਨਾ।
ਹਾਂਜੀ ਹਾਂਜੀ
ਤੇ ਚੈੱਕ ਕਰੋ ਬਈ, ਬਾਕੀ ਗੱਡੀ ਓਕੇ ਹੈ। ਬੌਂਡ ਬਾਈ ਬਾਈ ਨੇ ਖੋਲਤਾ, ਤੁਹਾਨੂੰ ਬੌਂਡ ਵੀ ਹੁਣ ਦਿਖਾ।
ਇੰਜਨ, ਗੇਅਰ, ਏਸੀ, ਹੀਟਰ ਸਭ ਕੁਝ ਵਰਕਿੰਗ ਮਿਲੂਗਾ ਜੀ।
ਠੀਕ ਹੈ ਵੀਰੇ, ਆਹ ਚੈੱਕ ਕਰੋ ਬਈ ਹਨਾ, ਇਹ ਡੀਜ਼ਲ ਦੀ ਹੈ ਬਈ ਹਨਾ, ਬਾਰਾਂ ਪੈਟਰੋਲ ਦੀ।
ਇਹ ਪੈਟਰੋਲ ਦੀ ਜੀ, ਪੈਟਰੋਲ ਦੀ ਕਾਰ ਹੈ ਜੀ, ਠੀਕ ਹੈ ਜੀ।
ਠੀਕ ਹੈ, ਲੈ ਵੀ ਬਾਰਾਂ ਸੌ ਸੀਸੀ ਪੈਟਰੋਲ ਇੰਜਣ ਦੀ ਕਾਰ ਬਈ ਹਨਾ, ਤੁਹਾਡੇ ਸਾਹਮਣੇ ਚੈੱਕ ਕਰੋ ਬਈ।
ਹਾਂਜੀ
ਛੋਟਾ ਜਿਹਾ ਇੰਜਣ ਹੁੰਦਾ ਬਈ ਹਨਾ,
ਹਾਂਜੀ ਇਹਦੀ ਐਵਰੇਜ ਵੀ ਪੱਚੀ ਦੇ ਲਗਭਗ ਹੈ ਜੀ, ਗਾਰੰਟੀ ਤੇ ਜੀ।
ਪੱਚੀ ਦੇ ਦੇ ਤਿੰਨ ਸਿਲੰਡਰ ਆ ਗਿਆ ਨਾ ਇਹ, ਤਿੰਨ ਸਿਲੰਡਰ ਆ ਬਈ।
ਹਾਂ, ਥ੍ਰੀ ਆ ਗਿਆ ਜੀ ਇਹ।
ਆ ਚੈੱਕ ਕਰੋ, ਇੱਕ ਦੋ ਤਿੰਨ, ਠੀਕ ਹੈ, ਤਿੰਨ ਸਿਲੰਡਰ ਹੈ ਤੇ ਦਸ ਮਾਡਲ ਪੈਟਰੋਲ ਦੇ ਵਿੱਚ।
ਹਾਂਜੀ ਹਾਂਜੀ
ਤੇ ਇਹਦਾ ਰੇਟ ਹੁਣ ਗੱਲ ਕਰੀਏ ਬਈ, ਰੇਟ ਕਿੰਨਾ?
ਹਾਂਜੀ ਇਹ ਫਸਟ ਓਨਰ ਦੀ ਕਾਰ ਹੈ ਜੀ, ਠੀਕ ਹੈ ਜੀ।
ਹਾਂ ਹਾਂ ਹਾਂ
ਦਸ ਮਾਡਲ ਹੈ ਤੇ ਕਾਰ ਦੇ ਦਾਂਗੇ ਆਪਾਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਐਨ ਓ ਸੀ ਦੇ ਨਾਲ।
ਇੱਕ ਪਚਵੰਜਾ ਦਾ ਪੋਲੋ ਕਾਰ ਮਿੱਤਰੋ ਸਿਰਫ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆਂ ਦੇ ਵਿੱਚ ਐਨ ਓ ਸੀ ਦੇ ਨਾਲ ਤੁਹਾਨੂੰ ਮਿਲ ਜਾਣੀ ਹੈ।
ਕਾਰ ਦੇਖੋ, ਹੀਰੇ ਵਰਗੀ ਕਾਰ ਹੈਗੀ ਬਿਲਕੁਲ।
ਹਾਂ, ਅਗਲੀ ਆ ਗਈ ਇੱਕ ਹੋਰ ਤੋਹਫਾ ਆ ਗਿਆ ਤੁਹਾਡੇ ਵਾਸਤੇ ਬਈ, ਸਵਿਫਟ ਹੈਗੀ, ਉੱਚਾ ਮਾਡਲ ਤੇ ਰੇਟ ਕੱਖ ਵੀ ਨਹੀਂ।
ਹਾਂਜੀ
ਕਿੰਨਾ ਮਾਡਲ ਹੈ?
ਹਾਂਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, L D I option, double air bag, ਠੀਕ ਹੈ ਜੀ।
ਹੂੰ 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 ਠੀਕ ਹੈ ਵੀਰੇ।
L D I option, double air bag, ਸੈਕਿੰਡ ਓਨਰ ਦੀ ਕਾਰ ਹੈਗੀ।
ਹਾਂ ਹਾਂ, ਕਾਲੇ ਸ਼ੀਸ਼ਿਆਂ ਵਾਲੀ। ਹਾਂ ਹਾਂ ਹਾਂ
ਕਾਰ ਦੀ ਕੰਡੀਸ਼ਨ ਚੈੱਕ ਕਰੋ, ਜਮਾ ਤੋਹਫਾ ਹੈ, ਸਾਰੀ ਓਰੀਜਨਲ ਹੈਗੀ।
ਸੱਤਰ ਮੈਟ, ਸੀਟ ਕਵਰ ਨਵੇਂ ਤੇ ਟੱਚ ਪਲੇਅਰ ਲੱਗਿਆ ਹੋਇਆ, ਵਧੀਆ ਕਾਰ ਹੈ। ਤੇ ਇਹ ਆਉਂਦੀ ਆ ਦੋ ਪਾਵਰ ਵਿੰਡੋ ਵਾਲੀ।
ਹਾਂਜੀ
ਅੱਛਾ, ਹੁਣ ਇਹਦਾ ਰੇਟ ਕਿੰਨਾ?
ਹਾਂਜੀ ਤੇ ਕਾਰ ਦੀ ਕੰਡੀਸ਼ਨ ਪਹਿਲਾਂ ਚੈੱਕ ਕਰਾਓ, ਇੰਜਨ ਉਂਜਨ ਚੈੱਕ ਕਰਾਓ ਤੁਸੀਂ, ਚੀਜ਼ ਦੇਖੋ ਵੀ।
ਅੱਛਾ, ਸਸਪੈਂਸ ਹੈ, ਸਸਪੈਂਸ ਬਈ ਹੈ।
ਹਾਂ ਹਾਂਜੀ, ਕੱਲੇ ਬੰਪਰ ਪੇਂਟ ਨੇ, ਸਾਰੀ ਓਰੀਜਨਲ ਕਾਰ ਹੈਗੀ।
ਤੇ ਚੈੱਕ ਕਰ ਲਓ ਬਈ, ਆਜੋ ਤੁਹਾਨੂੰ। ਅੱਛਾ, ਲੈ ਵੀ ਆਜੋ ਫਿਰ ਮਿੱਤਰੋ, ਤੁਹਾਨੂੰ ਮੈਂ ਦਿਖਾਵਾਂ ਬੋਨਟ ਖੋਲ ਕੇ, ਚੈੱਕ ਕਰੋ।
ਹਾਂਜੀ,
ਆਹਾ ਹਾ ਹਾ ਬਾਈ, ਇੰਜਣ ਸੱਚੀ ਗੱਲ ਬਈ ਹਨਾ, ਇੱਕ ਨੰਬਰ ਇੰਜਣ ਆ ਬਾਈ, ਇੱਕ ਨੰਬਰ ਕਾਰ ਦਾ।
ਇੰਜਨ ਚੈੱਕ ਕਰੋ।
ਦੇਖੋ ਬਾਕੀ ਆਓਗੇ ਆ ਕੇ ਟਰਾਈ ਲਓ, ਤਸੱਲੀ ਕਰੋ ਆਪਦੀ ਪੂਰੀ ਬਈ, ਹਨਾ।
ਹਾਂਜੀ
ਤੇ ਹਾਂ, ਤੇ ਮਾਡਲ ਸੀ ਸਤਾਰਾਂ।
ਹਾਂਜੀ, ਸਾਰੀ ਚੀਜ਼ ਨਾਲ ਦੀ ਹੈ ਜੀ। ਸਤਾਰਾਂ ਮਾਡਲ ਹੈ ਜੀ, ਠੀਕ ਹੈ ਜੀ।
ਹਾਂ ਹਾਂ
ਸੈਕੰਡ ਓਨਰ ਦੀ ਕਾਰ ਹੈ, ਅਠਾਨਵੇਂ ਹਜ਼ਾਰ ਚੱਲੀ ਹੋਈ ਆ, ਏਜੰਸੀ ਰਿਕਾਰਡ, ਕਾਰ ਸਾਰੀ ਓਰੀਜਨਲ ਹੈ ਬੰਪਰ ਛੱਡ ਕੇ।
ਹਾਂ ਹਾਂ
ਕਾਰ ਦੇ ਦਾਂਗੇ ਆਪਾਂ ਤਿੰਨ ਆਪਣਾ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ।
ਚਾਰ ਲੱਖ ਦਸ ਹਜ਼ਾਰ, ਤਿੰਨ ਤਿੰਨ ਲੱਖ ਵਾਲੀ ਬੋਲ ਦੋ, ਤਿੰਨ ਲੱਖ ਨੱਬੇ ਪਚਾਨਵੇਂ ਕੁਛ ਬੋਲ ਦੋ।
ਹਾਂਜੀ, ਦਾਂਗੇ ਜੀ। ਇਹ ਕਹਿੰਦੇ ਤਿੰਨ ਨਿਕਲ ਗਿਆ ਤੁਹਾਡੇ ਮੂੰਹ ਚੋਂ, ਤਿੰਨ ਲੱਖ ਪਚਾਨਵੇਂ ਹਜ਼ਾਰ ਦੀ ਐਨ ਓ ਸੀ ਦੇ ਨਾਲ।
ਇਹ ਯੈਸ ਨੋ ਦਾ ਰੇਟ, ਇਹ ਯੈਸ ਨੋ ਰੇਟ ਆ ਬਈ, ਹਨਾ।
ਹਾਂਜੀ, ਐਨ ਓ ਸੀ ਦੇ ਨਾਲ,
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆਂ ਚ ਦੋ ਹਜ਼ਾਰ ਸਤਾਰਾਂ ਮਾਡਲ ਸਵਿਫਟ ਡੀਜ਼ਲ ਦੀ ਮਿੱਤਰੋ, ਲੈ ਜਾਓ ਫਿਰ ਜੇ ਕਿਸੇ ਨੇ ਕਾਰ ਲੈਣੀ ਆ।
ਡੀਜ਼ਲ ਦੀ।
ਅਗਲੀ ਆ ਗਈ ਆਪਣੇ ਲਵੇ ਆਹ ਸਵਿਫਟ ਪੁਰਾਣੀ ਸ਼ੇਪ ਵਾਲੀ ਬਈ। ਅਗਲੀ ਆ ਗਈ ਆਹ ਸਵਿਫਟ ਵਾਲੇ ਲਵੇ ਪੁਰਾਣੀ ਸ਼ੇਪ 'ਚ। ਇਹ ਵੀਰੇ ਮਾਡਲ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ, ਦਸ ਦੇ ਦਸਵੇਂ ਮਹੀਨੇ ਦੀ ਆ, ਫਸਟ ਓਨਰ ਦੀ ਕਾਰ ਹੈਗੀ, ਵੀ ਡੀ ਆਈ ਦੇ ਵਿੱਚ ਹੈਗੀ ਇਹ, ਠੀਕ ਹੈ ਜੀ, ਡੀਜ਼ਲ ਦੀ ਵੀ ਡੀ ਆਈ ਕਾਰ, ਦਸ ਮਾਡਲ, ਦਸਵੇਂ ਮਹੀਨੇ ਦੀ, ਠੀਕ ਹੈ ਜੀ, ਸੈਂਟਰ ਲੌਕ।
ਹੂੰ ਠੀਕ ਹੈ, ਠੀਕ ਹੈ। ਵੀ ਡੀਜ਼ਲ ਦੀ ਹੈ ਇਹ? ਠੀਕ ਹੈ ਵੀਰੇ। ਹਾਂ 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 ਠੀਕ ਹੈ। ਕਿੰਨਾ ਰੇਟ ਹੈ ਇਹਦਾ?
ਤੇ ਕਾਰ ਦੇ ਦਾਂਗੇ ਆਪਾਂ ਇਹ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ, ਵੀ ਡੀ ਆਈ।
ਦਸ ਮਾਡਲ ਮਿੱਤਰੋ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਹੈ ਤੁਹਾਨੂੰ।
ਹਾਂ, ਇੰਜਨ ਗੇਅਰ ਦੇ ਤੁਸੀਂ engine gear A C heater working ਹੈ, ਠੀਕ ਹੈ ਜੀ।
ਆਹ ਕਾਰ ਤੁਹਾਡੇ ਸਾਹਮਣੇ, ਕਾਰ ਦੀ ਚੈੱਕ ਕਰ ਲਓ। ਠੀਕ ਹੈ।
ਡੱਗੀ ਦੀ ਬਿਲਕੁਲ ਨਵੀਂ ਆ, ਇੰਜਨ ਦੀ ਦੇਖੋਗੇ ਤਾਂ ਬਿਲਕੁਲ ਨਵੀਂ ਆ, ਸਿਉਣੇ ਵਰਗੀ ਕਾਰ ਆ।
ਹੂੰ ਹੂੰ ਅਗਲੀ ਆਹ
ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਚੌਦਾਂ ਦੇ ਲਾਸਟ ਦੀ ਕਾਰ ਆ ਇਹ।
ਚੌਦਾਂ ਮਾਡਲ ਆ। ਠੀਕ ਹੈ ਵੀਰੇ,
ਆਪਾਂ ਚੌਦਾਂ ਬਟੇ ਪੰਦਰਾਂ ਇਹਨੂੰ ਨਹੀਂ ਕਹਿੰਦੇ ਹੈਗੀ, ਚੌਦਾਂ ਦੇ ਲਾਸਟ ਦੀ ਆ।
ਪੂਰੇ ਪੂਰੇ ਚੌਦਾਂ ਦੀ ਹੈ।
ਹਾਂਜੀ, ਤੇ ਫਸਟ ਓਨਰ ਦੀ ਕਾਰ ਹੈਗੀ।
ਠੀਕ ਹੈ। ਹਾਂ ਹਾਂ ਹਾਂ
ਕਾਰ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ ਬਾਹਰੋਂ ਵੀ ਕਹੀ ਜੀ ਕਾਰ ਆ,
ਦੇਖੋ ਬਈ, ਕਾਰ ਚੈੱਕ ਕਰ ਲਓ ਤੁਹਾਡੇ ਸਾਹਮਣੇ ਬਈ, ਹਨਾ। ਕਾਰ ਸੋਹਣੀ ਪਈ ਆ। ਜੇ ਕਿਸੇ ਨੂੰ ਨਾ ਕਾਰ ਲੈਣੀ ਹੈ ਤਾਂ ਤੁਸੀਂ ਆਉਣਾ ਪੈਣਾ ਤੁਹਾਨੂੰ ਸਿੱਧੂ ਕਾਰ ਬਾਜ਼ਾਰ ਤੇ ਲੋਹੇ ਖੇੜੇ ਬਈ, ਹੈ।
ਲੋਹੇ ਖੇੜੇ।
ਤੇ ਕਾਰ ਚੈੱਕ ਕਰ ਲਓ। ਤੇ ਇਹਦਾ ਬਈ ਹੁਣ ਮੈਂ ਗੱਲ ਕਰਾਂ ਇਹਦਾ ਰੇਟ ਦੀ, ਕਿੰਨਾ ਰੇਟ ਹੈ ਇਹਦਾ ਚੌਦਾਂ ਮਾਡਲ ਦਾ?
ਇਹ ਚੌਦਾਂ ਮਾਡਲ ਫਸਟ ਓਨਰ ਦੀ ਕਾਰ, ਕਾਰ ਦੇ ਦਾਂਗੇ ਜੀ ਆਪਾਂ ਇਹ ਤਿੰਨ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ।
ਹਾਂ ਹਾਂ ਚੌਦਾਂ ਮਾਡਲ ਲੈ ਪੂਰੇ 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 ਤਿੰਨ ਲੱਖ ਰੁਪਈਆਂ ਦੇ ਵਿੱਚ ਚੌਦਾਂ ਮਾਡਲ ਬਈ ਕਾਰ ਨਾ।
ਹਾਂਜੀ, ਚੌਦਾਂ ਦੇ ਲਾਸਟ ਹੈ ਜੀ ਇਹ,
ਇਹ ਕਾਰ ਲੈ, ਹੋਰ ਕਾਰਾਂ ਵੀ ਹੈਗੀਆਂ,
ਫਸਟ ਓਨਰ ਦੀ। ਆਪਣੇ ਕੋਲ ਤਿੰਨ ਕਾਰਾਂ ਹੋਰ ਨੇ ਜੀ।
ਤਿੰਨ ਕਾਰਾਂ ਹੋਰ ਨੇ, ਤੁਹਾਨੂੰ ਉਹ ਵੀ ਦਿਖਾਉਣਾ ਬਈ। ਹੁਣ ਇਹ ਕਾਰ ਦੀ ਗੱਲਬਾਤ ਕਰਦੇ ਹਾਂ। ਅਗਲੀ ਕਾਰ ਆ ਗਈ ਆਪਣੇ ਲਵੇ ਕੇ ਟੈਨ। ਇਹ ਵੀਰੇ ਮਾਡਲ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈਗੀ।
ਹਾਂਜੀ ਹਾਂਜੀ
ਤੇ ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ ਸੁਥਰੀ ਕਾਰ ਆ, ਨਵੀਂ ਕਾਰ ਆ,
ਹੂੰ ਲੈ ਵੀ ਕਾਰ ਦੇਖੋ, ਕਾਰ ਤੁਹਾਡੇ ਸਾਹਮਣੇ ਬਹੁਤ ਸੋਹਣੀ ਕਾਰ ਆ ਬਈ, ਹੈ ਨਾ। ਡਿਜੀਟਲ ਮੀਟਰ ਵਾਲੀ ਹੈ। ਮਾਡਲ ਕਿੰਨਾ? ਦੋ ਹਜ਼ਾਰ?
ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ।
ਹਾਂਜੀ।
ਹਾਂਜੀ, ਟਾਇਰ ਨਵੇਂ ਦੀ ਕੰਡੀਸ਼ਨ 'ਚ ਨੇ।
ਤੇ ਟਾਇਰ ਵਧੀਆ ਪਏ ਨੇ ਬਈ। ਰੇਟ ਇਹਦਾ
ਰੇਟ ਇਹਦਾ ਕਾਰ ਦੇ ਦਾਂਗੇ ਜੀ ਆਪਾਂ ਇਹ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਐਨ ਓ ਸੀ ਨਾਲ। ਹਾਂਜੀ, ਡੱਗੀ ਚੈੱਕ ਕਰੋ ਜੀ ਕਾਰ ਦੀ, ਫੇਰ ਗੱਲ ਕਰਿਓ।
ਸਿਰਫ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆਂ ਦੇ ਵਿੱਚ ਕੇ ਟੈਨ ਦੋ ਹਜ਼ਾਰ ਬਾਰਾਂ ਮਾਡਲ ਮਿੱਤਰੋ ਬਈ, ਹਨਾ। ਤੁਹਾਨੂੰ ਦੂਜੀ ਕਾਰ ਵੀ ਨਹੀਂ ਮਿਲਦੀ ਬਈ ਜਿਹੜੇ ਹਿਸਾਬ ਨਾਲ ਗੱਲ ਕਰੀਏ।
ਹਾਂਜੀ,
ਆਹ ਦੇਖੋ ਬਈ, ਡਿੱਗੀ ਬਿਲਕੁਲ ਸਾਫ਼ ਆ ਬਈ।
ਦੇਖੋ ਜੀ, ਬਿਲਕੁਲ ਨਵੀਂ
ਠੀਕ ਹੈ।
ਲੱਗੀ ਦੀ ਹੈ, ਸਾਫ ਸੁਥਰੀ ਕਾਰ ਹੈ।
ਲੈ ਵੀ ਜੇ ਕਿਸੇ ਨੇ ਥੋੜੇ ਜਿਹੇ ਰੁਪਈਏ ਲਾਉਣੇ ਨੇ ਬਈ ਵਾਲ ਦਾ ਕੇ ਟੈਨ ਮਿਲ ਜੇ ਤਾਂ ਆਹ ਕਾਰ ਲਿਜਾ ਸਕਦੇ ਹੋ ਸਿਰਫ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆਂ 'ਚ ਬਈ, ਹਨਾ।
ਪੰਤਾਲੀ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ। ਹਾਂਜੀ।
ਤੇ ਅਗਲੀ ਲਾਸਟ ਕਾਰ ਆ ਗਈ ਆਪਣੇ ਲਵੇ ਆਈ ਟਵੰਟੀ ਇਹ ਵੀਰੇ।
ਆਈ ਟਵੰਟੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ।
ਹਾਂਜੀ ਬਈ, ਓਕੇ,
ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ ਸੁਥਰੀ ਤੇ ਨਵੀਂ ਕਾਰ ਹੈਗੀ।
ਹਾਂਜੀ। ਲੈ ਵੀ ਕਾਰ ਦੇਖੋ ਤੁਹਾਡੇ ਸਾਹਮਣੇ ਵੀ, ਸੀਟ ਕਵਰ ਸੋਹਣੇ ਪੂਰੇ ਬਈ, ਅੰਦਰੋਂ ਇੰਟੀਰੀਅਰ ਪੂਰਾ ਸੋਹਣਾ, ਸਕ੍ਰੈਚਲੈਸ ਕਰੀਏ ਗੱਲ ਬਈ, ਹਨਾ, ਪੂਰੀ ਐਨ ਪੂਰੀ ਵਧੀਆ।
ਹਾਂਜੀ।
ਤੇ ਵੇਰੀਐਂਟ ਕਿਹੜਾ ਇਹਦਾ?
ਇਹ ਮੈਗਨਾ ਜੀ।
ਮੈਗਨਾ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ, ਲਾਏ ਨਾਲ ਦੇ।
ਕਿੰਨਾ ਰੇਟ ਇਹਦਾ? ਹੂੰ ਹੂੰ
ਠੀਕ ਹੈ ਜੀ, ਕਾਰ ਦੇ ਦਾਂਗੇ ਆਪਾਂ ਦੋ ਲੱਖ ਤੇ ਦਸ ਹਜ਼ਾਰ ਦੀ ਐਨ ਓ ਸੀ ਦੇ ਨਾਲ।
ਦੋ ਲੱਖ ਦਸ ਹਜ਼ਾਰ ਰੁਪਈਆਂ ਦੇ, ਬਾਰਾਂ ਮਾਡਲ, ਬਾਰਾਂ ਮਾਡਲ ਤੇ ਦੋ ਲੱਖ ਦਸ ਹਜ਼ਾਰ ਰੁਪਈਆਂ ਦੀ ਕਾਰ ਬਈ, ਹਨਾ।
ਹਾਂਜੀ। ਹਾਂਜੀ। ਹਾਂਜੀ।
ਆਹ ਆਈ ਟਵੰਟੀ ਡੀਜ਼ਲ ਦੇ ਵਿੱਚ ਅਲਾਏ ਕਾਰ ਨੂੰ ਆਉਂਦੇ ਨੇ ਬਈ ਓਰੀਜਨਲ, ਠੀਕ ਹੈ।
ਹਾਂਜੀ। ਹਾਂਜੀ।
ਜੇ ਕਿਸੇ ਨੇ ਕਾਰ ਇਹ ਲੈਣੀ ਹੈ ਤਾਂ ਲਿਜਾ ਸਕਦੇ ਆਂਗੇ।
ਹਾਂਜੀ।
ਤੇ ਬਾਕੀ ਬਈ ਹਨਾ ਉਹ ਕਾਰਾਂ ਤੁਹਾਨੂੰ ਆਪਾਂ ਦਿਖਾਤੀਆਂ, ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਆ ਸਕਦੇ ਹੋ ਸਿੱਧੂ ਕਾਰ ਬਾਜ਼ਾਰ ਦੇ ਉੱਤੇ। ਬਾਈ ਹੋਰਾਂ ਦੇ ਘਰ ਹੀ ਕਾਰ ਬਾਜ਼ਾਰ ਆ ਬਈ, ਹਨਾ, ਕਦੇ ਆਫਿਸ ਨਹੀਂ ਆਣਾ ਕਿਤੇ ਨੇ, ਘਰੇ ਹੀ ਆ ਕਾਰਾਂ ਖੜੀਆਂ ਨੇ, ਆਓ ਟਰਾਈ ਲਓ ਤੇ ਕਾਰਾਂ ਲੈ ਜਾਓ।
ਹਾਂਜੀ, ਘਰ ਦੇ ਵਿੱਚ ਹੀ ਕੰਮ ਆ ਜੀ।
ਠੀਕ ਹੈ ਫਿਰ ਵੀਰੇ ਨਾ, ਮਿਲਦੇ ਆ ਬਹੁਤ ਛੇਤੀ ਬਈ ਅਗਲੀਆਂ ਕਾਰਾਂ ਦੇ ਨਾਲ।
ਹਾਂਜੀ, ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ, ਨਮਸਤੇ। ਤੇ ਸਿੱਧੂ ਕਾਰ ਬਾਜ਼ਾਰ ਚੈਨਲ ਹੈ ਆਪਣਾ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਕਰ ਲਿਓ ਭਾਈ ਮੇਰੇ ਭਾਈ, ਹੈ
ਤੇ ਧੰਨਵਾਦ, ਨਮਸਤੇ, ਜੈ ਹਿੰਦ।
ਨੰਬਰ ਸਕਰੀਨ ਤੇ ਪਾ ਦੇ ਬਈ।
ਹਾਂਜੀ।